ਸੰਗਤ ਜੀ, 6 ਜੂਨ 1984 ਦੇ ਵਿੱਚ ਜੋ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਹਰਿਮੰਦਰ ਸਾਹਿਬ ਦੇ ਉੱਤੇ ਅਟੈਕ ਹੋਇਆ, ਜਿੱਥੇ ਸਾਡੇ ਬਹੁਤ ਹੀ ਪਿਆਰੇ ਸਿੰਘ ਸਿੰਘਣੀਆਂ ਸ਼ਹੀਦ ਹੋਏ, ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਦੇ ਹੋਏ ਅਤੇ ਉਹਨਾਂ ਨੂੰ ਇੱਕ ਨਿੱਘੀ ਸ਼ਰਧਾਂਜਲੀ ਦੇਣ ਦੇ ਲਈ ਗੁਰਦੁਆਰਾ ਰੋਗ ਨਿਵਾਰਨ ਸਾਹਿਬ ਉੱਪਲੀ ਚੱਠੇ ਰੋਡ ਸੁਨਾਮ ਦੇ ਵਿੱਚ 6 ਜੂਨ 2025 ਨੂੰ ਸਮਾਗਮ ਕਰਵਾਇਆ ਗਿਆ ਸੰਗਤ ਜੀ, ਜਿਸ ਦੇ ਵਿੱਚ ਬੇਨਤੀ ਹੈ ਡਿਸਟ੍ਰਿਕਟ ਸੰਗਰੂਰ, ਬਰਨਾਲਾ, ਮਾਨਸਾ ਤੇ ਆਉਣਾ ਹੀ ਆਉਣਾ ਹੈ, ਪਟਿਆਲਾ ਆਉਣਾ ਹੀ ਆਉਣਾ ਹੈ। ਸਾਰੇ ਹੀ ਆਲ ਵਰਲਡ ਦੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਇਸ ਸਮਾਗਮ ਦੇ ਉੱਤੇ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰੋ ਅਤੇ ਨਾਲ ਨਾਲ ਆਪਣੇ ਸਿੱਖੀ ਦੇ ਸਿਧਾਂਤਾਂ ਨੂੰ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਨਿੰਦਿਆ ਕਰਨ ਵਾਲੇ ਦੇ ਮੂੰਹ ਕਾਲੇ ਹੁੰਦੇ ਐ, ਇਹ ਮਾੜੇ ਔਗਣ ਛੱਡਣ ਦੇ ਲਈ ਆਪਾਂ ਇਕੱਤਰ ਹੋਵਾਂਗੇ। ਮਾਲਕ ਦੇ ਅੱਗੇ ਬੇਨਤੀ ਜੋਦੜੀ ਕਰਾਂਗੇ। ਸਿੰਘ ਸ਼ਹੀਦਾਂ, ਵੀਰ ਸ਼ਹੀਦਾਂ ਸਾਰਿਆਂ ਨੂੰ ਮਿੱਠੀ ਸ਼ਰਧਾਂਜਲੀ ਦੇਵਾਂਗੇ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਰੋਗ ਨਿਵਾਰਨ ਸਾਹਿਬ, ਉੱਪਲੀ ਚੱਠੇ ਰੋਡ ਸੁਨਾਮ, ਡਿਸਟ੍ਰਿਕਟ ਸੰਗਰੂਰ ਦੇ ਵਿੱਚ ਇਹ ਗੁਰਦੁਆਰਾ ਸਥਿਤ ਹੈ। ਮੇਰੇ ਪਰਮ ਪਿਤਾ ਪਰਮਾਤਮਾ ਨੇ ਅੱਜ ਸਾਰੀ ਸੰਗਤ ਨੂੰ, ਜੋ ਕਿ ਤਕਰੀਬਨ ਲਗਭਗ 50,000 ਦੇ ਕਰੀਬ ਸੰਗਤ ਜੁੜੀ ਹੋਈ ਹੈ, ਸਾਰੀ ਸੰਗਤ ਨੇ ਇੱਕ ਨਿਰਣਾ ਲਿਆ। ਦਾਸ ਨੇ ਸੰਗਤ ਨੂੰ ਬੇਨਤੀ ਕੀਤੀ ਸੀ ਕਿ ਆਪਾਂ ਨੇ ਜੇ ਪਰਮਾਤਮਾ ਨੂੰ ਮਿਲਣਾ ਹੈ, ਜੇ ਪਰਮਾਤਮਾ ਦੀ ਪ੍ਰਾਪਤੀ ਕਰਨੀ ਹੈ, ਜੇ ਆਪਣੇ ਮਨੁੱਖਾ ਜਨਮ ਨੂੰ ਸਫਲ ਕਰਨਾ ਹੈ ਆਪਾਂ ਨੇ, ਜਾਂ ਕਹਿ ਲਈਏ ਕਿ ਜੋ ਕੰਮ ਕਰਨ ਦੇ ਲਈ ਆਪਾਂ ਇਸ ਮਾਤ ਲੋਕ ਦੀ ਧਰਤੀ ਤੇ ਆਏ ਹਾਂ, ਕਿਹੜਾ ਕੰਮ ਕਰਨਾ ਹੈ? ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਸੰਗਤ ਜੀ, ਆਪਣੇ ਪਰਮ ਪਿਤਾ ਪਰਮਾਤਮਾ ਨੂੰ ਮਿਲਣ ਦੀ ਵਾਰੀ ਹੈ। ਜਦੋਂ ਜੀਵ ਪਰਮ ਪਿਤਾ ਪਰਮਾਤਮਾ ਨੂੰ ਮਿਲਣ ਦੇ ਰਸਤੇ ਦੇ ਉੱਤੇ ਚੱਲਦਾ ਹੈ ਤਾਂ ਕੁਝ ਰੁਕਾਵਟਾਂ ਉਸ ਦੇ ਸਾਹਮਣੇ ਆਉਂਦੀਆਂ ਨੇ, ਜਾਂ ਕਹਿ ਲਈਏ ਕਾਲ ਆਪਣੇ ਕੁਝ ਬੰਦਿਆਂ ਨੂੰ ਭੇਜਦਾ ਤੇ ਸ਼ਰਾਰਤਾਂ ਕਰਦਾ ਹੈ।
ਉਹ ਆਪਾਂ ਨੂੰ ਖੇਲ ਹਰਾਉਣ ਦੀ ਕੋਸ਼ਿਸ਼ ਕਰਦਾ ਹੈ। ਇਹ ਖੇਲ ਕਿਹੜਾ ਆ ਗਿਆ? ਇਹ ਖੇਲ ਹੈ ਜੋ ਆਪਾਂ ਗੁਰਬਾਣੀ ਦੇ ਵਿੱਚ ਪੜ੍ਹਦੇ ਹਾਂ, ਦਿਵਸ ਰਾਤ ਦੋ ਦਾਈ ਦਾਇਆ, ਖੇਲੈ ਸਗਲ ਜਗਤ। ਸੰਗਤ ਜੀ, ਇਹ ਦਿਨ ਤੇ ਰਾਤ ਦਾ ਖੇਲ ਹੈ। ਆਪਾਂ ਇਸ ਧਰਤੀ ਤੇ ਖੇਲ ਖੇਲਣ ਦੇ ਲਈ ਆਏ ਹੋਏ ਹਾਂ। ਹਰ ਰੋਜ਼ ਰਾਤ ਨੂੰ ਆਪਾਂ ਇਸ ਮਾਤ ਲੋਕ ਨੂੰ ਛੱਡ ਕੇ ਪਰਲੋਕ ਦੇ ਵਿੱਚ ਚਲੇ ਜਾਂਦੇ ਹਾਂ ਅਤੇ ਜਿਉਂ ਅੰਮ੍ਰਿਤ ਵੇਲਾ ਹੁੰਦਾ ਹੈ, ਆਪਾਂ ਪਰਲੋਕ ਨੂੰ ਛੱਡ ਕੇ ਮਾਤ ਲੋਕ ਦੇ ਵਿੱਚ ਖੇਲਣ ਵਾਸਤੇ ਆ ਜਾਂਦੇ ਹਾਂ। ਇਹ ਹੈ ਦਿਨ ਰਾਤ ਦਾ ਖੇਲ। ਇਸ ਖੇਲ ਨੂੰ ਆਪਾਂ ਨੇ ਜਿੱਤਣਾ ਹੈ। ਇਸ ਖੇਲ ਨੂੰ ਜਿੱਤਣ ਦੇ ਲਈ ਸੰਗਤ ਜੀ, ਜੋ ਰਸਤੇ ਦੇ ਵਿੱਚ ਰੁਕਾਵਟਾਂ ਨੇ, ਉਹ ਕਿਹੜੀ ਹੈ? ਨਿੰਦਿਆ, ਚੁਗਲੀ, ਵੈਰ ਵਿਰੋਧ, ਈਰਖਾ, ਨਫ਼ਰਤ। ਭਾਵ ਸਾਡੇ ਅੰਦਰ ਨਿੰਦਿਆ ਕਰਨ ਦੀ ਭਾਵਨਾ, ਚੁਗਲੀ ਦੀ, ਵੈਰ ਵਾਲੀ, ਵਿਰੋਧ ਵਾਲੀ ਬਹੁਤ ਜ਼ਿਆਦਾ ਆਦਤਾਂ ਪੈ ਚੁੱਕੀਆਂ ਨੇ ਸਾਨੂੰ। ਜਿੰਨੀ ਦੇਰ ਅਸੀਂ ਇਹ ਆਦਤਾਂ ਤੋਂ ਬਾਜ਼ ਨਹੀਂ ਆਉਂਦੇ, ਇਹ ਆਦਤਾਂ ਛੱਡਦੇ ਨਹੀਂ, ਓਨੀ ਦੇਰ ਆਪਾਂ ਇਹ ਖੇਲ ਨੂੰ ਜਿੱਤ ਨਹੀਂ ਸਕਦੇ। ਇਸ ਕਰਕੇ ਦਾਸ ਨੇ ਸੰਗਤ ਦੇ ਅੱਗੇ ਬੇਨਤੀ ਕੀਤੀ ਸੀ। ਸਾਰੀ ਸੰਗਤ ਨੇ ਪ੍ਰਣ ਕੀਤਾ ਕਿ ਬਾਬਾ ਜੀ, ਕੋਸ਼ਿਸ਼ ਕਰਾਂਗੇ 100% ਕਿ ਅੱਜ ਤੋਂ ਬਾਅਦ ਅਸੀਂ ਕਿਸੇ ਦੀ ਵੀ ਨਿੰਦਿਆ, ਚੁਗਲੀ, ਵੈਰ ਵਿਰੋਧ, ਈਰਖਾ, ਨਫ਼ਰਤ ਨਹੀਂ ਕਰਾਂਗੇ ਅਤੇ ਨਾਲ ਸਹਿਸੀ ਚਿੰਤਾ ਫਿਕਰ ਵੀ ਨਹੀਂ ਕਰਾਂਗੇ। ਸੰਗਤ ਜੀ, ਜਿੱਥੇ ਸਾਕਾ ਨੀਲਾ ਤਾਰਾ 6 ਤਰੀਕ ਨੂੰ ਆਪਣਾ ਗੁਰਦੁਆਰਾ ਰੋਗ ਨਿਵਾਰਨ ਸਾਹਿਬ ਉੱਪਲੀ ਚੱਠੇ ਰੋਡ ਸੁਨਾਮ ਦੇ ਵਿੱਚ ਮਨਾਇਆ ਜਾ ਰਿਹਾ ਹੈ, ਜਿੱਥੇ ਸਿੰਘਾਂ ਦੀਆਂ ਸ਼ਹੀਦੀਆਂ ਨੂੰ ਯਾਦ ਕੀਤਾ ਜਾਏਗਾ, ਜਿੱਥੇ ਆਪਣਾ ਬਹੁਤ ਸਾਰਾ ਨੁਕਸਾਨ ਹੋਇਆ ਸੀ ਉਹਨਾਂ ਨੂੰ ਯਾਦ ਕੀਤਾ ਜਾਏਗਾ। ਗੁਰਦੁਆਰਾ ਸਾਹਿਬ ਦੇ ਵਿੱਚ ਇਹ ਦਿਵਸ ਮਨਾਉਣ ਦੇ ਲਈ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ। ਕਿੱਥੇ? Gurudwara Rog Niwaran Sahib, uplli Chathe road Sunam, district Sangrur. ਤੁਸੀਂ ਵੀ ਸਾਰਿਆਂ ਨੇ ਉੱਥੇ ਪਹੁੰਚਣਾ। ਸਾਰੀਆਂ ਸੰਗਤਾਂ ਨੇ ਇੱਥੇ ਇੱਕ ਨਿਰਣਾ ਲਿਆ, ਇੱਕ ਪ੍ਰਣ ਕੀਤਾ ਹੈ ਕਿ ਬਾਬਾ ਜੀ, ਅਸੀਂ ਕਿਸੇ ਦੀ ਵੀ ਨਿੰਦਿਆ, ਚੁਗਲੀ, ਵੈਰ ਵਿਰੋਧ ਨਹੀਂ ਕਰਾਂਗੇ, ਕਿਸੇ ਦਾ ਹੱਕ ਨਹੀਂ ਖਾਵਾਂਗੇ, ਆਪਣੇ ਹੱਕ ਦੇ ਉੱਤੇ ਹੀ ਅਸੀਂ ਭਰੋਸਾ ਕਰਾਂਗੇ, ਸਬਰ ਕਰਾਂਗੇ, ਕਿਸੇ ਨੂੰ ਕਦੇ ਅਸੀਂ ਦੁੱਖ ਨਹੀਂ ਦੇਵਾਂਗੇ। ਅਸੀਂ ਹਰ ਵਕਤ ਮਹਿਸੂਸ ਕਰਾਂਗੇ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਗੁਰਮੁਖ ਪਿਆਰਿਓ, ਇਸ ਸਮਾਗਮ ਦੇ ਨਾਲ ਇਹ ਅਸੀਂ ਰਲ ਮਿਲ ਕੇ ਗੁਰਦੁਆਰਾ ਸਾਹਿਬ ਦੀ ਸਾਰੀ ਸੰਗਤ ਨੇ ਇੱਕ ਨਿਰਣਾ ਲਿਆ, ਇੱਕ ਪ੍ਰਣ ਕੀਤਾ, ਇਹ ਅਰਦਾਸ ਕੀਤੀ ਜਾਏਗੀ।
ਅਤੇ ਸਭ ਤੋਂ ਪਹਿਲਾਂ ਕੋਸ਼ਿਸ਼ ਕੀਤੀ ਹੈ, ਸੰਗਤਾਂ ਨੂੰ ਆਖੀ ਹੈ, ਬੇਨਤੀ ਕੀਤੀ ਹੈ ਕਿ ਇੱਕ ਮਹੀਨੇ ਦੇ ਲਈ ਤੁਸੀਂ ਇਸ ਨੂੰ ਆਪਣੇ ਉੱਤੇ ਨਿਰਣਾ ਕਰਨਾ ਹੈ, ਦ੍ਰਿੜ ਇਰਾਦੇ ਨਾਲ ਆਪਾਂ ਇਸ ਦਾ ਪ੍ਰਣ ਕਰਨਾ ਹੈ ਕਿ ਅਸੀਂ ਨਹੀਂ ਕਿਸੇ ਦੀ ਨਿੰਦਿਆ ਕਰਨੀ, ਨਹੀਂ ਚੁਗਲੀ ਕਰਨੀ, ਨਾ ਹੀ ਕੋਈ ਨੂੰਹ ਰਾਣੀ ਆਪਣੀ ਸੱਸ ਨੂੰ ਬੋਲ ਕਬੋਲ ਬੋਲੇਗੀ ਅਤੇ ਨਾ ਹੀ ਕੋਈ ਸੱਸ ਭੈਣ ਮੇਰੀ ਆਪਣੀ ਨੂੰਹ ਨੂੰ ਕੁਝ ਵੀ ਬੋਲੇਗੀ, ਬਲਕਿ ਕਰਨਾ ਕੀ ਹੈ, ਨੂੰਹਾਂ ਸੱਸ ਨੂੰ ਮਾਤਾ ਵਾਲਾ ਪਿਆਰ ਦੇਣਗੀਆਂ ਅਤੇ ਜਿਹੜੀਆਂ ਨੂੰ ਸੱਸ ਹੈ ਉਹ ਆਪਣੀ ਨੂੰਹ ਨੂੰ ਧੀ ਵਾਲਾ ਪਿਆਰ ਦੇਵੇਗੀ ਅਤੇ ਜਿਹੜੀ ਨਣਦ ਹੈ ਉਹ ਭਰਜਾਈ ਨੂੰ ਭੈਣ ਸਮਝੇਗੀ ਅਤੇ ਭਰਜਾਈ ਨਣਦ ਨੂੰ ਭੈਣ ਵਾਲਾ ਪਿਆਰ ਦੇਵੇਗੀ। ਇਹ ਨਿਰਣਾ ਲਿਆ ਸੰਗਤ ਜੀ, ਕੋਸ਼ਿਸ਼ ਕੀਤੀ ਹੈ, ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ ਸਮਾਜ ਨੂੰ ਸੇਧ ਦੇਣ ਦੇ ਲਈ ਕਿ ਸਾਡਾ ਸਮਾਜ ਦੇ ਵਿੱਚ ਜਿਹੜੀਆਂ ਇਹ ਬੁਰਾਈਆਂ ਨੇ, ਨਿੰਦਿਆ ਚੁਗਲੀ ਵਾਲੀਆਂ, ਵੈਰ ਵਿਰੋਧ ਵਾਲੀਆਂ, ਇਹ ਨਿਕਲ ਜਾਣ। ਅਸੀਂ ਆਪਣੇ ਸਿੱਖੀ ਸਿਧਾਂਤਾਂ ਨੂੰ, ਆਪਣੇ ਹੱਕਾਂ ਦੀ ਰਾਖੀ ਕਰਦੇ ਹੋਏ, ਆਪਣੇ ਹੱਕਾਂ ਦੇ ਉੱਤੇ ਮਰਨ ਮਿਟਣ ਦੇ ਲਈ ਸਾਨੂੰ ਪਹਿਲਾਂ ਆਪ ਸੱਚੇ ਸੁੱਚੇ ਸਿੱਖ ਬਣਨਾ ਪਏਗਾ। ਇਸ ਦੀ 6 ਜੂਨ ਨੂੰ ਅਰਦਾਸ ਬੇਨਤੀ ਜੋਦੜੀ ਕਰਾਂਗੇ। ਗੁਰਮੁਖ ਪਿਆਰਿਓ, ਮੇਰਾ ਮਾਲਕ ਕਿਰਪਾ ਕਰੇ, ਸਾਰੀ ਸੰਗਤ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖੇ, ਸਾਰੀ ਸੰਗਤ ਨੂੰ ਇਹ ਪ੍ਰਣ ਹੁੰਮ ਹਮਾ ਕੇ ਪੂਰਾ ਕਰਨ ਦੀ ਸਮਰੱਥਾ ਬਖਸ਼ੇ। ਗੁਰਮੁਖ ਪਿਆਰਿਓ, ਸਮਰੱਥਾ ਬਖਸ਼ੇ। ਅਤੇ ਇਸ ਦੇ ਨਾਲ ਇਹ ਜਿਹੜੀ YouTube ਪਾਈ ਗਈ ਹੈ 2-4 ਮਿੰਟਾਂ ਦੀ, ਇਸ YouTube ਦੇ ਕਮੈਂਟ ਬਾਕਸ ਦੇ ਵਿੱਚ ਜਿਹੜੀ ਜਿਹੜੀ ਸੰਗਤ ਇਸ ਦੇ ਵਿੱਚ ਹਿੱਸਾ ਲਏਗੀ, ਜਿਹੜੀ ਜਿਹੜੀ ਸੰਗਤ ਤਿਆਰ ਹੈ ਸਭ ਕੁਝ ਇਹ ਛੱਡਣ ਦੇ ਲਈ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਸਤ ਵਚਨ ਲਿਖੇਗੀ, ਸਤ ਵਚਨ ਲਿਖੇਗੀ, ਹਾਂ ਜੀ ਲਿਖੇਗੀ, ਜੋ ਵੀ ਤੁਹਾਨੂੰ ਚੰਗਾ ਲੱਗਦਾ ਹੈ। ਸਭ ਤੋਂ ਸੌਖਾ ਵਚਨ ਹੈ ਸਤ ਵਚਨ ਵਾਹਿਗੁਰੂ ਜੀ। ਆਹ ਕਮੈਂਟ ਬਾਕਸ ਦੇ ਵਿੱਚ ਲਿਖਣਾ ਹੈ। ਜਿਨ੍ਹਾਂ ਜਿਨ੍ਹਾਂ ਨੇ ਕਮੈਂਟ ਬਾਕਸ ਦੇ ਵਿੱਚ ਸਤ ਵਚਨ ਲਿਖਿਆ, ਉਹਨਾਂ ਦੀ ਲਿਸਟ ਬਣਾਈ ਜਾਵੇਗੀ, ਉਹਨਾਂ ਦੀ ਹੀ ਅਰਦਾਸ ਬੇਨਤੀ ਕੀਤੀ ਜਾਵੇਗੀ। ਇੱਕ ਵਾਰੀ ਗੁਰਦੁਆਰਾ ਸਾਹਿਬ ਦਾ ਫਿਰ ਥਾਂ ਦਾ ਨਾਮ ਸੁਣ ਲਓ, ਗੁਰਦੁਆਰਾ ਰੋਗ ਨਿਵਾਰਨ ਸਾਹਿਬ, ਉੱਪਲੀ ਚੱਠੇ ਰੋਡ, ਸੁਨਾਮ, ਜ਼ਿਲ੍ਹਾ ਸੰਗਰੂਰ ਦੇ ਵਿੱਚ ਇਹ ਗੁਰਦੁਆਰਾ ਸਥਿਤ ਹੈ। ਗੁਰਮੁਖ ਪਿਆਰਿਓ, ਸਾਰੀਆਂ ਸੰਗਤਾਂ, ਜੋ ਵੀ ਹੋਰ ਵੀ ਕਿਸੇ ਸੰਗਤ ਨੇ ਇਸ ਦੇ ਵਿੱਚ ਹਿੱਸਾ ਲੈਣਾ ਹੈ, ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਹਰ ਸੰਗਰਾਂਦ ਬੜੀ ਧੂਮ-ਧਾਮ ਦੇ ਨਾਲ ਮਨਾਈ ਜਾਂਦੀ ਹੈ। ਉੱਥੇ ਸਿਮਰਨ ਅਭਿਆਸ, ਧਿਆਨ ਦੀਆਂ ਕਲਾਸਾਂ ਵੀ, ਅਕੱਥ ਕਥਾ ਵੀ ਗੁਰਮੁਖ ਪਿਆਰਿਓ, ਇਹ ਹਰ ਰੋਜ਼ ਕਲਾਸਾਂ ਲੱਗਦੀਆਂ ਨੇ। ਗੁਰਦੁਆਰਾ ਸਾਹਿਬ ਦੇ ਨਾਲ ਜੁੜਨ ਦੇ ਲਈ, ਪਤਾ ਕਰਨ ਦੇ ਲਈ, ਇਨਕੁਆਰੀ ਕਰਨ ਦੇ ਲਈ ਨੰਬਰ ਨੋਟ ਕਰੋ: 90417 85951, 90417 85951, 81980 28111। ਭਾਈ ਹਰਜੀਤ ਸਿੰਘ। ਜਿਹੜਾ ਪਹਿਲਾ ਨੰਬਰ ਸੀ ਉਹ ਭਾਈ ਸਤਵਿੰਦਰ ਸਿੰਘ ਸੀ। ਇਹਨਾਂ ਨੰਬਰਾਂ ਨਾਲ ਸੰਪਰਕ ਕਰਕੇ ਤੁਸੀਂ ਗੁਰਦੁਆਰਾ ਸਾਹਿਬ ਦੇ ਬਾਰੇ ਪੁੱਛ ਸਕਦੇ ਹੋ। ਸੰਗਤ ਜੀ, ਬੋਲਦਿਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ। ਮੇਰਾ ਗੁਰੂ ਤੇ ਗੁਰੂ ਰੂਪ ਸੰਗਤ ਬਖਸ਼ਣ ਯੋਗ ਹੈ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।